ਠੰਡੀ ਸੀਲ ਹੈ, ਕੋਈ ਵਾਸਤਾ ਨਹੀਂ। ਜਦੋਂ ਬਣੀ ਇਹ ਡੂਢ ਤੋਂ ਬਾਹਰ ਬਣਨੀ ਹੈ ਵਹਿੜ।
ਹਾਂ, ਕੱਦ ਬਹੁਤ ਵੱਡਾ ਨਾ
ਕੱਦ ਮਗਾ ਦੇਖੋ ਆ ਮੇਰਾ 6-2 ਕੱਦ ਹੈ।
ਹਾਂ, ਤੁਹਾਡੇ ਜਮਾ ਮੰਨ ਕੇ ਥੋੜ ਕੋਈ ਨੀਵੀਂ ਰਹਿ ਜਾਂਦੀ ਹੈ ਹਨਾ।
ਹਾਂ।
4.5 ਤੋਂ ਚੈੱਕ ਕਰਾਤੀ?
ਚੈੱਕ ਪਾਸ ਆਪਣੇ ਨੂੰ, ਅਗਲਾ ਚੈੱਕ ਕਰਾ ਕੇ ਲਿਜਾਵੇ, ਬਾਕੀ ਆਪਾਂ ਖਿਲਾਵਾਂਗੇ ਫੇਰ ਜਦੋਂ ਅਗਲਾ ਚੈੱਕ ਕਰਾਊ।
ਹਾਂ, ਵੀ ਘਰੇ ਆਪਦੀ ਤਸੱਲੀ
ਘਰੇ ਆਪਦੀ ਤਸੱਲੀ ਕਰੇ ਫੁੱਲ ਜਦੋਂ।
Ronak dairy farm ਤੇ ਸਵਾਗਤ ਹੈ ਬਾਈ ਜੀ ਸਾਰੇ ਭਰਾਵਾਂ ਦਾ। ਅੱਜ ਦੀ ਵੀਡੀਓ ਬਾਈ ਮੇਵਾ ਸਿੰਘ ਦੇ ਘਰੋਂ ਆ, ਪਿੰਡ ਧੰਨ ਸਿੰਘ ਖਾਨਾ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਾਈ ਹੋਰਾਂ ਨੂੰ ਬਠਿੰਡਾ ਰਹਿ ਜਾਂਦੀ ਆ। 3 ਐਚ ਐਫ ਆ, ਇੱਕ ਕ੍ਰਾਸ ਚ ਆਉਂਦੀ ਆ, 2 ਐਚ ਐਫ। ਪੂਰੀਆਂ ਵਧੀਆ ਵੀਰੇ ਟੌਪ ਕੁਆਲਿਟੀ ਦੀਆਂ ਵੱਛੀਆਂ। ਸਾਰੀ ਡਿਟੇਲ ਬਾਈ ਤੋਂ ਲਵਾਂਗੇ, ਕੀ ਮੁੱਲ ਰਹੂਗਾ, ਕਿੰਨੇ ਟਾਈਮ ਦੀ ਕਿਹੜੀ ਗੱਭਣ ਆ, ਵੀਡੀਓ ਦੇ ਵਿੱਚ ਹੀ ਮੁੱਲ ਕਰਾਂਗੇ। ਵੀਡੀਓ ਆ ਜਿਹੜੀ ਬਾਈ ਜੀ ਉਹ 6 ਤਰੀਕ ਤੀਸਰਾ ਮਹੀਨਾ 2025 ਦੀ ਵੀਡੀਓ ਆ। ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ, ਮੁੱਲ ਸਾਰਾ ਵੀਡੀਓ ਦੇ ਵਿੱਚ ਰਹੂਗਾ। ਕੱਲਾ ਕੱਲਾ ਨਗ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾ ਦਾਂਗੇ। ਜਿਹੜੇ ਸੱਜਣ ਨੇ ਖਰੀਦਣੀਆਂ ਕੋਲੇ ਆ ਜਾਓ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ ਤੇ ਵੀਡੀਓ ਦਿਖਾਉਣਾ ਸਾਡਾ ਫਰਜ਼ ਬਣਦਾ, ਸਾਰਾ ਕੱਲੇ ਕੱਲੇ ਨਗ ਦੀ। ਆ ਜਾਓ ਬਾਈ ਜੀ, ਸਾਹਮਣੇ ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ। Ronak dairy farm ਦੇਖਣ ਵਾਲਿਆਂ ਨੂੰ, ਬਾਈਆਂ ਨੂੰ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਫਿਰ ਤਿੰਨ ਨਗ ਆ ਜੀ ਆਪਣੇ ਕੋਲੇ?
ਤਿੰਨ ਹੈ, ਇੱਕ ਕ੍ਰਾਸ ਹੈ, 2 ਐਚ ਐਫ ਹੈ।
2 ਐਚ ਐਫ ਆ। ਪਹਿਲਾਂ ਤਾਂ ਜੀ ਆਪਦਾ ਮੋਬਾਈਲ ਨੰਬਰ ਬੋਲ ਦਿਓ।
97806।
97806।
04560।
04560 ਬਾਈ ਦਾ ਮੋਬਾਈਲ ਨੰਬਰ ਆ। ਹੁਣ ਆਪਾਂ ਇਧਰੋਂ ਕ੍ਰਾਸ ਤੋਂ ਸ਼ੁਰੂ ਕਰ ਲਈਏ।
ਹਾਂ, ਕ੍ਰਾਸ ਤੋਂ।
ਕਿੰਨੇ ਟਾਈਮ ਦੀ ਗੱਭਣ ਆ ਜੀ ਇਹ ਹੁਣ?
ਇਹ 4.5 ਤੋਂ ਉੱਤੇ ਹੋ ਗਈ।
4.5 ਤੋਂ ਚੈੱਕ ਕਰਾਤੀ?
ਚੈੱਕ ਪਾਸ ਆਪਣੇ ਨੂੰ, ਅਗਲਾ ਚੈੱਕ ਕਰਾ ਕੇ ਲਿਜਾਵੇ, ਬਾਕੀ ਆਪਾਂ ਖਿਲਾਵਾਂਗੇ ਫੇਰ ਜਦੋਂ ਅਗਲਾ ਚੈੱਕ ਕਰਾਊ।
ਹਾਂ, ਵੀ ਘਰੇ ਆਪਦੀ ਤਸੱਲੀ
ਘਰੇ ਆਪਦੀ ਤਸੱਲੀ ਕਰੇ ਫੁੱਲ, ਜਦੋਂ ਗੇਟੋਂ ਬਾਹਰ ਹੋ ਗਈ ਉਦੋਂ ਕੋਈ ਤਸੱਲੀ ਨਹੀਂ, ਕਿਉਂਕਿ ਸਾਹਾਂ ਵਾਲੀ ਚੀਜ਼ ਹੈ ਇਹ।
ਸਾਹਾਂ ਬਿਲਕੁਲ।
ਆਪਣੇ ਘਰੇ ਪੂਰੀ ਤਸੱਲੀ ਕਰਕੇ ਲਿਜਾਵੇ, ਜਮਾਂ ਚੈੱਕ ਪਾਸ ਕਰਾ ਕੇ ਖਿਲਾਵਾਂਗੇ।
ਠੀਕ ਆ, ਠੀਕ ਆ। ਡਾਕਟਰ ਜੱਗੀ ਨੇ ਕਰੀਏ ਚੈੱਕ?
ਹਾਂ ਹਾਂ।
ਬਸ ਬਸ ਸਹੀ ਆ ਫਿਰ, ਕੋਈ ਹਾਂ, ਬਾਕੀ ਆ ਝੋਲੀ ਝੋਲੀ ਥਣਾਂ ਦੀ ਦੇਖ ਲਓ।
ਠੰਡੀ ਸੀਲ ਆ, ਮਤਲਬ ਕੋਈ ਉਹ ਨਹੀਂ, ਜਿਵੇਂ ਮਰਜੀ। ਹਾਂ ਦੇਖੋ
ਕਿੰਨੇ ਟਾਈਮ ਦੀ ਚੈੱਕ ਕਰਾਤੀ ਜੀ ਇਹ?
ਇਹ 4.5 ਮਹੀਨਿਆਂ ਤੋਂ ਉੱਤੇ ਹੈ।
4.5 ਤੋਂ।
ਹਾਂ
ਠੀਕ ਆ, ਠੀਕ ਆ। ਤੋਰ ਲਗੇ ਫਿਰ ਆਪਾਂ ਇਹਨੂੰ?
ਹਾਂ,
ਤੋਰ ਲੈਂਦੇ ਆ ਬਾਈ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਨੰਬਰ 1 ਤੇ ਕ੍ਰਾਸ 'ਚ ਆ ਗਈ ਤੇ 4.5 ਮਹੀਨੇ ਸੂਣ ਦੇ ਰਹਿ ਗਏ। ਮੁੱਲ ਆਪਾਂ ਬਾਈ ਤੋਂ ਉਹ ਵੀ ਪੁੱਛ ਲੈਂਦੇ ਆ।
ਆ
ਜੇ ਕਿਸੇ ਸੱਜਣ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ, ਮੇਰਾ ਨੰਬਰ ਆ ਬਾਈ ਜੀ 7529000631। ਲੈ ਮਾਰ ਲਓ ਫਿਰ ਵੱਛੀ ਕਣੀ ਨਿਗਾਹ, ਰੋਕ ਲਓ ਜੀ ਇੱਥੇ ਮਾੜੀ। ਇਹ ਦੇਖੋ ਵੀਰੇ, ਕੱਦ ਕੁੱਦ ਦੀ ਵਧੀਆ, ਵਜਨ ਦੀ, ਸਰੀਰ ਦੀ ਵਧੀਆ ਹੈਗੀ। ਮੋੜ ਲਓ ਵੀਰੇ, ਬੰਨ ਲਓ। ਇਹ ਦੇਖੋ,
ਕੋਈ ਮਤਲਬ ਉਹ ਨੀ।
ਲੈ ਬਾਈ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੱਤੇ। ਇਹਦਾ ਕੀ ਮੁੱਲ ਰਹੂਗਾ ਜੀ ਜਾਇਜ਼ ਆ?
ਮੁੱਲ ਇਹਦਾ ਜਾਇਜ਼ ਹੀ ਹੋਊ ਬਾਈ, ਮੁੱਲ ਤਿੰਨਾਂ ਦਾ ਜਾਇਜ਼ ਹੋਊ, ਉਹਦੇ ਚੋਂ ਮਤਲਬ 1000-500 ਛੋੜ ਛੱਪੇ ਹੋਊ ਵੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਛੋਟ ਛੱਪਾ ਹੀ ਕਰਾਂਗੇ। ਠੀਕ ਆ, ਠੀਕ ਆ ਬਾਈ।
ਹਾਂ
ਵਿੱਚ ਹੁੰਦੇ ਆ ਭਰਾ ਬਾਈ ਵੀਡੀਓ 'ਚ ਮੁੱਲ ਨਜਾਇਜ਼ ਮੰਗ ਲੈਂਦੇ ਆ, ਉਹਦਾ ਕੋਈ ਫਾਇਦਾ ਨਹੀਂ, ਜਾਇਜ਼ ਮੁੱਲ ਕਰਾਵਾਂਗੇ।
ਤੇ ਉਹੋ ਜਿਹੇ ਹਿਸਾਬ ਨਾਲ ਹੀ ਤੁਸੀਂ ਫੋਨ ਲਾਇਓ ਵੀ 2-3 ਹਜ਼ਾਰ, ਹਜ਼ਾਰ ਦਾ ਬਸ ਇੱਧਰ ਉੱਧਰ ਹੋ ਸਾਰਿਆਂ ਪਿੱਛੇ। ਕੀ ਮੁੱਲ ਆ ਜੀ ਫਿਰ ਇਹਦਾ?
ਹਾਂ, ਇਹਦਾ ਦੇਣ ਲੈਣ 33,000 ਹੈ। ਹਾਂ, ਤੁਸੀਂ ਦੇਖ ਲਓ ਵੀ ਖਾਲੀ ਵੱਛੀਆਂ ਦਾ 33 33 ਮੰਗੀ ਜਾਂਦੇ ਨੇ।
33,000 ਤੇ ਬਿਲਕੁਲ ਬਾਈ, ਬਿਲਕੁਲ।
33 ਆ, ਉਹਦੇ ਚੋਂ 1500 ਮਾਨਤਾਨ ਹੋਊਗਾ ਅਗਲੇ ਦਾ ਜ਼ਰੂਰ।
ਠੀਕ ਆ ਬਾਈ, ਠੀਕ ਆ।
ਹਾਂ
ਹੁਣ ਨੰਬਰ 2 ਵਾਲੀ ਕੋਲੇ ਆ ਜਾਗੇ। ਜਮਾ HF ਦਾ ਜਮਾ ਨਗੀਨਾ ਖੜਾਤਾ ਯਾਰ।
ਹਾਂ,
ਇਹ ਕਿੰਨੀ ਉਮਰ ਦੀ ਆ ਬਾਈ? ਪਹਿਲਾਂ ਤਾਂ ਝੋਲੀ ਦਿਖਾਉਣ ਦੇ ਕਰਮ ਵਾਲੀ ਦੀ, ਬਹੁਤ ਵਧੀਆ। ਕੋਈ ਫੋਟ ਛਾਂਗ ਤਾਂ ਨਹੀਂ ਇਹਦੀ ਜਮਾ?
ਨਹੀਂ,
ਠੀਕ ਆ। ਇਹ ਕਿੰਨੇ ਟਾਈਮ ਦੀ ਆ ਗਈ?
ਇਹ 12.5 ਮਹੀਨਿਆਂ ਦੀ ਖੀਰੀ ਹੈ।
12.5 ਮਹੀਨੇ ਦੀ ਖੀਰੀ ਵੱਛੀ ਆ।
ਹਾਂ, ਝੋਲੀ ਝਾਲੀ ਦਿਖਾਓ ਤੁਸੀਂ ਇਹਦੀ, ਦੇਖੋ।
ਹਾਂ, ਆ ਮਾੜੀ ਜੀ ਫੋਟੋ ਇਹਦੇ ਕਿ ਕਿਵੇਂ ਹੋਈ ਲੱਗਦੀ?
ਇਹ ਮਾੜਾ ਜਿਹਾ ਹੈਗਾ, ਹਾਂ, ਛਿੱਟਾ ਜਿਹਾ ਹੈਗਾ ਇੱਕ ਪਾਸੇ ਵੀ ਉਹ ਹੈ ਹੀ ਨਹੀਂ ਇੰਨਾ ਬੇਮਲੂਮੀ ਆ ਉਹ, ਆਪਾਂ ਪਹਿਲਾਂ ਦੱਸਦਾ।
ਛਿੱਟਾ ਜਿਹਾ। ਠੀਕ ਆ, ਠੀਕ ਆ। ਹੂੰ ਹੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਆ ਜੀ। ਇਹ 12.5 ਮਹੀਨਿਆਂ ਤੋਂ 13 ਦੇ ਵਿੱਚ ਆ ਗਈ।
ਹਾਂ, ਫੇਸ ਫੂਸ ਦੇਖੋ ਤੁਸੀਂ, ਕੰਨ ਕੁੰਨ ਜਮਾ।
ਸਰੀਰ ਸਰੂਰ ਦੀ ਵੱਛੀ ਬਹੁਤ ਖੁੱਲੀ ਹੈ ਵੀਰੇ।
ਹਾਂ, ਦੇਖੋ ਕੰਨ ਕੁੰਨ ਦੇਖੋ, ਛੋਟਾ ਕੰਨ ਹੈ ਜਮਾ।
ਬਾਕੀ ਕੁਆਲਿਟੀ ਚੈੱਕ ਕਰ ਲਓ। ਆ ਦੇਖੋ, ਇਹਨੂੰ ਵੀ ਤੋਰ ਲਗੇ ਫਿਰ ਆਪਾਂ ਬਾਈ, ਤੇ ਮੁੱਲ ਵੀ ਵੀਡੀਓ ਚ ਨਾਲ ਕਰ ਹੀ ਦੋ ਫਿਰ।
ਹਾਂ, ਮੁੱਲ ਇਹਦਾ ਵੀ 33,000 ਹੈ ਜੀ।
ਇਹਦਾ ਵੀ 33 ਆ।
ਇਹਦਾ ਵੀ 33 ਹੈ, ਮਤਲਬ
ਨੰਬਰ 2 ਤੇ ਜਿਹੜੀ ਬਾਈ HF ਆ ਗਈ, ਮੁੱਲ ਬਾਈ ਕਹਿੰਦਾ ਇਹਦਾ ਵੀ 33 ਆ। ਇਹਦੇ ਚੋਂ ਛੋਟ ਛੱਪਾ ਮਾਨਤਾਨ ਹੋਊ।
ਮਾਨਤਾਨ ਹੋ ਜੂ।
ਸਰੀਰ ਦੀ ਵੱਛੀ ਚੰਗੀ ਆ, ਖੁੱਲੀ ਆ। ਵੀਡੀਓ ਦੇ ਉੱਤੇ ਬਾਈ ਦਾ ਮੋਬਾਈਲ ਨੰਬਰ ਚੱਲੀ ਜਾਂਦਾ, ਕਿਸੇ ਵੀ ਭਰਾ ਨੂੰ ਪਸੰਦ ਆਉਂਦੀ ਆ ਕੋਲੇ ਆ ਜਾਓ ਤੇ ਤਸੱਲੀ ਤੁਸੀਂ ਆਪ ਕਰ ਲਿਓ।
ਦੇਖੋ
ਵੱਛੀ ਦਾ ਮੂੰਹ ਮੱਥਾ ਦੇਖੋ। ਬੰਨ ਲਾ ਬਾਈ ਇਹਨੂੰ ਵੀ ਫਿਰ। ਇਹ ਦੇਖ ਲਓ ਬਾਈ।
ਬਾ ਬੇਨਤੀ ਇੰਨੀ ਹੈ ਵੀ ਬਾਹਲਾ ਖਿੱਚ ਖਚਾਈ ਚ ਨਾ ਕੋਈ ਪਵੇ।
ਹਾਂ, ਵੀ ਬਾਹਲਾ ਇਦੋਂ ਕੋਈ ਬਾਹਲਾ ਨਹੀਂ ਹੋਣਾ ਬਈ ਇੱਧਰ ਉੱਧਰ ਹਨਾ।
ਹਾਂ, ਵੀ ਜਿਵੇਂ ਹੁਣ ਆਪਾਂ 33 ਕਰ ਲਿਆ, ਕੋਈ ਆਖੇ ਵੀ ਉਹ ਮੈਨੂੰ 30 ਦੀ ਮਿਲ ਜੂ ਜਾਂ ਆਹ 30 ਦੀ, ਆਪਾਂ ਉਹਨਾਂ ਕੀ ਦੱਸਿਆ ਵੀ ਜਿਹੜਾ ਤੁਹਾਡਾ ਵੀਡੀਓ ਦੇਖ ਕੇ ਆਊ, ਉਹਨੂੰ 5-400 ਹੋਰ ਕਰ ਦਿਆਂਗੇ, ਮਤਲਬ ਵੀ ਬਾਹਲੀ ਖਿੱਚ ਖਚਾਈ ਚ ਨਾ ਪਵੇ ਅਗਲਾ।
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਵੀਰੇ। ਤੇ ਆ ਨੰਬਰ 3 ਵਾਲੀ ਦੀ ਇਹਦੀ ਕੀ ਡਿਟੇਲ ਆ? ਕੱਦ ਕੁੱਦ ਦੀ ਬਹੁਤ ਚੰਗੀ ਆ ਗਈ ਵੱਛੀ ਇਹ।
ਹਾਂ, ਇਹ 33 ਦਿਨਾਂ ਹੋ ਗਏ ਇਹਨੂੰ ਟੀਕਾ ਭਰਾਏ ਨੂੰ।
ਸਹੀ।
ਹਾਂ, ਪਰ ਆਪਾਂ ਖਾਲੀ ਕਹਿ ਕੇ ਦੇਵਾਂਗੇ, ਕਿਉਂ ਜਦੋਂ ਕਨਫਰਮ ਨਹੀਂ ਹੈਗੀ।
ਅੱਛਾ ਜੀ,
ਤੇ ਝੋਲੀ ਝਾਲੀ ਦੇਖੋ ਇਹਦੀ।
ਠੀਕ ਆ। ਵੱਛੀ ਤਾਂ ਗੱਭਣ ਜੇ ਲੱਗਦੀ ਹੈ ਯਾਰ ਮੈਨੂੰ।
ਹਾਂ, ਠੰਡੀ ਸੀਲ ਹੈ, ਕੋਈ ਵਾਸਤਾ ਨਹੀਂ। ਜਦੋਂ ਬਣੀ ਇਹ ਡੂਢ ਤੋਂ ਬਾਹਰ ਬਣਨੀ ਹੈ ਬੈੜ।
ਹਾਂ ਹਾਂ, ਕੱਦ ਬਹੁਤ ਵੱਡਾ ਨਾ ਬੈਠਦਾ।
ਕੱਦ ਮਗਾ ਦੇਖੋ ਆ ਮੇਰਾ 6'2 ਕੱਦ ਹੈ।
ਹਾਂ, ਤੁਹਾਡੇ ਜਮਾ ਮੰਨ ਕੇ ਥੋੜ ਕੋਈ ਨੀਵੀਂ ਰਹਿ ਜਾਂਦੀ ਹੈ ਹਨਾ।
ਹਾਂ, ਬਾਕੀ ਫੇਸ ਫੂਸ ਦੇਖੋ ਇਹਦਾ, ਇਹ ਵੀ ਬੋਦੀ ਵਾਲੀ ਹੈ।
ਵੇਖ ਬਾਈ ਦਾ 6 ਫੁੱਟ 2 ਇੰਚ ਦੇ ਤਕਰੀਬਨ ਕੱਦ ਆ ਤੇ ਵੱਛੀ ਦਾ ਕੱਦ ਦੇਖੋ। ਇਹ ਲਓ ਬਾਈ ਕਹਿੰਦਾ 33 ਦਿਨ ਹੋਏ ਆ, ਆਪਾਂ ਖਾਲੀ ਕਹਿ ਕੇ ਚਲੋ ਦੇ ਦਾਂਗੇ, 33 ਦਿਨਾਂ ਦੀ ਨਾ ਚੈੱਕ 'ਚ ਨਹੀਂ ਆਉਂਦੀ।
ਹਾਂ
ਤੇ ਇਹਨੂੰ ਵੀ ਤੋਰ ਲਾ ਫਿਰ ਬਾਈ, ਮੁੱਲ ਕਰਕੇ ਤੋਰ ਲੈਨੇ ਇਹਦਾ ਆਪਾਂ ਫਿਰ।
ਹਾਂ,
ਇਹਦਾ ਕੀ ਕਰਦੇ ਹੋ?
ਮੁੱਲ ਇਹਦਾ 45,000 ਹੈ, 44 ਦੀ ਦੇਵਾਂਗੇ।
44 ਦੀ ਦੇਵਾਂਗੇ।
ਹਾਂ, ਨਹੀਂ ਐਡੀਆਂ ਐਡੀਆਂ ਵਹਿੜਾਂ ਦਾ 50 50 60 60 ਕਰੀ ਜਾਂਦੇ ਆ। ਤੁਸੀਂ ਬੈੜ ਦੇਖੋ, ਲਵਾਈ ਲਵੂਈ ਦੇਖੋ ਇਹਦੀ।
ਹਾਂ, ਤੇ ਬਾਈ ਤੂੰ ਤਿੰਨੇ ਕਹਿੰਦਾ ਸੀ ਜੇ ਤਿੰਨੇ ਕੋਈ ਇਕੱਠੀਆਂ ਖਰੀਦੂ ਉਹਦਾ ਕੀ ਮਾਣ ਤਾਨ ਕਰ?
ਹਾਂ, ਜੇ ਤਿੰਨੇ ਇਕੱਠੀਆਂ ਲੈਂਦਾ ਹੈ ਤਾਂ ਆਪਾਂ ਤਿੰਨਾਂ ਦਾ 1.12 ਰੇਟ 1.12 ਹੈ, ਤੇ ਆਪਾਂ ਮਤਲਬ 1.7 ਚ ਦੇ ਦਿਆਂਗੇ।
ਹਾਂ, 1.7 ਚ।
ਹਾਂ, ਉਹਦੇ ਚੋਂ 1500 ਤੁਹਾਡੀ ਵੀਡੀਓ ਦੇਖ ਕੇ ਆਊ, ਮਾਨਤਾਨ ਕਰ ਦਿਆਂਗੇ ਵੀ ਬਾਹਲੀ।
ਠੀਕ ਆ। ਤਿੰਨਾਂ ਦਾ ਰੇਟ 1.12 ਆ ਗਿਆ ਬਾਈ, 1.7 ਦੀਆਂ ਬਾਈ ਕਹਿੰਦਾ ਦੇ ਦਾਂਗੇ ਜੇ ਕੋਈ ਇਕੱਠੀਆਂ ਲੈਂਦਾਗਾ।
ਹਾਂ ਹਾਂ,
ਠੀਕ ਆ, ਤੋਰ ਦੋ ਫਿਰ ਇਹਨੂੰ ਬਾਈ।
ਚਲੋ
ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ ਵੀਰੇ।
ਤਿੰਨਾਂ ਦਾ ਆਫਰ ਵੀ ਲਾਤਾ ਬਾਈ ਨੇ, ਜੇ ਕੱਲੀ ਕੱਲੀ ਖਰੀਦਣੀ ਆ ਉਹਦਾ ਵੀ ਮੁੱਲ ਸੱਜਣੋ ਆਪਾਂ ਦੱਸਤਾ। ਤੇ ਬੱਚੀ ਦੀ ਤੁਸੀਂ ਚਾਲ ਚੂਲ ਚੈੱਕ ਕਰ ਲਓ ਤੇ ਸਰੀਰ ਦੇਖ ਲਓ, ਕੱਦ ਕੁੱਦ ਦੀ ਬਹੁਤ ਵੱਡੀ ਆ। ਬਾਕੀ ਬਾਈ ਵੀ 6 ਫੁੱਟ 2 ਇੰਚ ਦਾ ਜਿਹੜਾ ਲਈ ਜਾਂਦਾ, ਉਹਦੇ ਬਰਾਬਰ ਪਹੁੰਚੀ ਖੜੀ ਹੈ ਬੈੜ। ਮੋੜ ਲਿਆ ਵੀਰੇ। ਹਾਂ ਦੇਖੋ, ਬੰਨ ਲਾ ਬਾਈ। ਵੀਡੀਓ ਦੇ ਉੱਤੋਂ ਸੱਜਣੋ ਨੰਬਰ ਚੱਲੀ ਜਾਂਦਾ ਬਾਈ ਦਾ, ਕਰ ਲਿਓ ਸੰਪਰਕ। ਤਿੰਨਾਂ ਚੋਂ ਜਿਹੜਾ ਵੀ ਨਗ ਆਉਂਦਾ ਆ ਜਾਓ ਤੇ ਲੈ ਜਿਓ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।